ਕਰੋ ਸ਼ੇਅਰ।
ਹਾਂਜੀ, ਠੀਕ ਹੈ ਸਰ, ਪੁੱਛੋ ਜੀ।
ਗਲੋਰੀ ਜੀ, ਜਿਸ ਤਰੀਕੇ ਨਾਲ ਅੱਜ ਧਾਲੀਵਾਲ ਸਾਹਿਬ ਕਹਿੰਦੇ ਕਿ ਮੈਂ ਸੈਲਰੀ ਦੇ ਕੇ ਗਿਆ, ਜਿਹੜੇ ਹਾਲਾਤ ਬਣੇ ਹੋਏ, ਉਹ ਕੀ ਕਾਰਨ ਕੀ ਉਹਨਾਂ ਦਾ? ਕਿਉਂਕਿ ਜਿਸ ਤਰੀਕੇ ਤੁਹਾਨੂੰ ਮਾਲਕ ਨੇ ਆਵਾਜ਼ ਬਖਸ਼ੀ ਹੈ, ਬਖਸ਼ਿਆ, ਕਿੱਥੇ ਕਮੀ ਰਹਿ ਗਈ ਹੈ?
ਸਰ, ਕਮੀ ਜਿਹੜਾ ਸਾਡਾ ਸਮਾਜ ਦੇ ਵਿੱਚ ਜੋ ਕਲਚਰ ਬਣ ਚੁੱਕਿਆ ਨਾ, ਕਮੀ ਉਹਦੇ 'ਚ ਹੈ ਸਰ। ਸਾਨੂੰ ਸਾਡੇ ਵਰਗੇ ਕਲਾਕਾਰਾਂ ਨੂੰ ਕਿੰਨੇ ਸੁਣਨੀਆਂ ਘੋੜੀਆਂ ਅਤੇ ਕਿੰਨੇ ਗਾਣੇ ਸੁਹਾਗ ਅਤੇ ਕਿੰਨੇ ਦੂਸਰੇ ਗਾਣੇ ਗਾਣੇ ਨੇ। ਦੂਸਰੇ ਗਾਣੇ ਸੁਣਨ ਵਾਲੇ ਲੋਕ ਜ਼ਿਆਦਾ ਨੇ, ਉਹ ਜ਼ਿਆਦਾ ਅਤੇ ਸਾਨੂੰ ਕੋਈ ਪੁੱਛਦਾ ਨਹੀਂ ਹੈ। ਇਹ ਤਾਂ ਗੁਰਮੀਤ ਬਾਵਾ ਜੀ ਜਦੋਂ ਦੇ ਇਸ ਦੁਨੀਆ ਤੋਂ ਚਲੇ ਗਏ ਨੇ, ਉਦੋਂ ਦੀ ਉਹਨਾਂ ਨੇ ਮਤਲਬ ਕਾਫੀ ਫਾਈਨੈਂਸ਼ਲੀ ਅਸੀਂ ਡਾਊਨ ਆ ਗਏ ਸੀ, ਕਾਫੀ, ਬਹੁਤ ਜ਼ਿਆਦਾ ਇੰਨੀ। ਅਤੇ ਮੈਨੂੰ ਮੈਂ ਚਾਰ ਸਾਲ ਉਡੀਕਿਆ, ਚਾਰ ਸਾਲ ਉਡੀਕਣ ਤੋਂ ਬਾਅਦ ਮੈਂ ਫਿਰ ਮੀਡੀਆ ਦੇ ਵਿੱਚ ਗੁਹਾਰ ਲਗਾਈ ਹੈ ਕਿ ਸਾਡੀ ਮਦਦ ਕੀਤੀ ਜਾਏ। ਹਾਲਾਤ ਕਾਫੀ ਵਿਗੜ ਚੁੱਕੇ ਸੀ। ਦੂਸਰਾ, ਸਾਡੀਆਂ ਦੁਕਾਨਾਂ ਵੀ ਕਬਜ਼ੇ 'ਚ ਨੇ, ਜਿਹੜੇ ਸਾਡੀ ਰੋਜ਼ੀ ਰੋਟੀ ਦਾ ਇੱਕੋ ਜ਼ਰੀਆ ਹੈ। ਪੰਜ ਦੁਕਾਨਾਂ ਨੇ ਬਾਹਰ ਔਨ ਰੋਡ, ਉਹ ਨਹੀਂ ਛੱਡ ਰਹੇ। ਮੰਮੀ ਪਾਪਾ ਦੇ ਜਾਣ ਤੋਂ ਬਾਅਦ ਉਹ ਜ਼ਿਆਦਾ ਤਿੜ ਗਏ ਨੇ ਵੀ ਹੁਣ ਤਾਂ ਘਰ 'ਚ ਕੋਈ ਬੋਲਣ ਵਾਲਾ ਰਹਿ ਹੀ ਨਹੀਂ ਗਿਆ, ਮੈਂ ਹੀ ਹਾਂ ਇੱਕ, ਨਾਲ ਮੇਰੇ ਛੋਟੇ ਛੋਟੇ ਬੱਚੇ ਨੇ। ਅਤੇ ਇਸ ਕਰਕੇ ਮੈਨੂੰ ਮੀਡੀਆ ਦੇ ਵਿੱਚ ਗੁਹਾਰ ਲਗਾਉਣੀ ਪਈ।
ਸਰਕਾਰ ਤੋਂ ਕੀ ਅਹ, ਕੰਮ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਕਾਰਵਾਈ ਹੋਵੇ ਇਹਨਾਂ ਤੇ?
ਮੈਂ ਜੀ ਇਹੋ ਹੀ ਚਾਹੁੰਦੀ ਹਾਂ ਕਿ ਜਿਵੇਂ ਅੱਜ ਆਏ ਨੇ, ਬਸ ਉਹ ਮੇਰੀ ਇਹ ਜਿਹੜਾ ਮੇਰਾ ਸਭ ਤੋਂ ਵੱਡਾ ਬੋਝ ਹੈ ਜਿਹੜਾ ਮੇਰੇ ਸਿਰ 'ਤੇ, ਜਿਹੜੀਆਂ ਬਾਹਰ ਦੁਕਾਨਾਂ ਦਾ, ਉਹ ਮੇਰਾ ਉਹ ਮੇਰੀ ਮਦਦ ਕਰ ਦੇਣ ਮੇਰੇ ਲਈ ਤਾਂ ਮੈਂ ਫਿਰ ਮੇਰੇ ਲਈ ਬਹੁਤ ਵੱਡੀ ਸਹਾਇਤਾ ਹੈ ਜੀ। ਮੇਰੇ ਕੋਲ ਤਾਂ ਫਿਰ ਦੁਆਵਾਂ ਦੁਆਵਾਂ।
ਪੰਜਾਬੀ ਦਰਿਆਦਿਲੀ ਹੁੰਦੇ ਆ ਨਾ, ਜਦੋਂ ਕਿਸੇ ਪਾਸੇ ਨੂੰ ਵਹਿੰਦੇ ਨੇ ਤੇ ਚੱਲ ਜਾਂਦੇ ਨੇ। ਅੱਜ ਅਸੀਂ ਦੇਖਦੇ ਹਾਂ ਕਿ ਜਿਹਦੇ ਵੀ ਸ਼ੇਅਰ ਕਰਦੇ ਨੇ ਜਾਂ ਸਪੋਰਟ ਕਰਦੇ ਨੇ, ਭਾਵੇਂ ਉਹ ਉਹਨੂੰ ਆਉਂਦਾ ਵੀ ਕੁਛ ਨਾ ਹੋਵੇ, ਉਹ ਵੀ ਬਹੁਤ ਉੱਤੇ ਪਹੁੰਚ ਜਾਂਦਾ। ਪਰ ਤੁਸੀਂ ਕੀ ਬਾਕੀ ਕਲਾਕਾਰਾਂ ਨੂੰ ਅਪੀਲ ਕਰਦੇ ਹੋ ਕਿ ਕਿਸੇ ਨਾ ਕਿਸੇ ਜੋ ਹਾਲਾਤ ਇਹ ਬਣਦੇ ਨੇ, ਸਾਰੇ ਆ ਕੇ ਖੜਨ?
ਮੈਂ ਜੀ ਮੈਂ ਵਿੱਤੀ ਸਹਾਇਤਾ ਨਹੀਂ ਮੰਗਦੀ ਸਰ, ਮੈਂ ਪੈਸਾ ਨਹੀਂ ਮੈਨੂੰ ਚਾਹੀਦਾ, ਮੈਨੂੰ ਕੰਮ ਚਾਹੀਦਾ। ਮੈਨੂੰ ਕੰਮ ਦੇਣ, ਮੇਰੇ ਆਉਣ, ਕੰਟੈਕਟ ਕਰਨ। ਬਾਵਾ ਆ, ਰਣਜੀਤ ਬਾਵਾ ਆ ਅਤੇ ਜਿੰਨੇ ਵੀ ਹੋਰ ਗੁਰਦਾਸ ਮਾਨ ਭਾਅ ਜੀ ਨੇ, ਮੈਂ ਉਹਨਾਂ ਨੂੰ ਇਹੋ ਹੀ ਅਪੀਲ ਕਰਦੀ ਹਾਂ ਕਿ ਮੈਨੂੰ ਪੈਸਾ ਨਹੀਂ ਉਹਨਾਂ ਕੋਲੋਂ ਚਾਹੀਦਾ, ਮੈਨੂੰ ਸਿਰਫ ਕੰਮ ਚਾਹੀਦਾ ਵਾ। ਕਿਤੇ ਕਿਤੇ ਮੇਰੇ ਵੀ ਮੇਰੇ ਬਾਰੇ ਸੋਚਣ। ਮੈਂ ਵੀ ਮੇਰੀ ਗਾਇਕੀ ਵੀ ਬਿਲਕੁਲ ਮੇਰੇ ਮਦਰ ਵਰਗੀ ਹੈ। ਤੁਸੀਂ ਯੂਟਿਊਬ ਦੇਖ ਲਓ, ਤੁਸੀਂ ਇੰਸਟਾਗ੍ਰਾਮ ਦੇਖ ਲਓ, ਕਿਤੇ ਵੀ ਦੇਖ ਲਓ।
ਆਪਾਂ ਗਾਣਾ ਸੁਣ ਸਕਦੇ ਹਾਂ ਅੱਜ?
ਅੱਜ ਤਾਂ ਮੇਰੇ ਕੋਲ ਗਾਇਆ ਨਹੀਂ ਜਾਣਾ ਭਾਅ ਜੀ।
ਆਸ ਬਹੁਤ ਹੈ ਸਾਨੂੰ ਕਿ ਤੁਸੀਂ ਗਾਣਾ ਸੁਣਾਓ, ਕਿਉਂਕਿ ਸਾਰੇ ਅੱਜ ਉਮੀਦ ਵੀ ਕਰਨਗੇ ਕਿ ਅੱਜ ਗਲੋਰੀ ਬਾਵਾ ਦੇ ਮੂੰਹ ਗਾਣਾ ਸੁਣੀਏ।
ਠੀਕ ਹੈ ਜੀ, ਮੈਂ ਮੰਮੀ ਦਾ ਹੀ ਤੁਹਾਡੇ ਸਾਹਮਣੇ ਗਾਣਾ ਗਾਉਂਦੀ ਹਾਂ। ਹੋ ਬਾਬਲਾ ਸਾਂਭ ਕੇ ਰੱਖ ਲਈ ਮੇਰੇ ਵੇ ਬਚਪਨ ਦੇ ਗੁੱਡੀਆਂ ਪਟੋਲੇ, ਰੱਬ ਦੇ ਨਾਵੇਂ ਮੈਨੂੰ ਮਾਫ ਤਾਂ ਕਰ ਦੇ, ਵੇ ਅਸੀਂ ਮੰਦੜੇ ਬੋਲ ਨਾ ਬੋਲੇ, ਬਾਬਲਾ ਅੰਬੜੀ ਰੋਵੇ।
ਵੇ ਤੇਰੀ ਘਰ ਦੀ ਕੰਧ ਦੇ ਓਹਲੇ, ਬਾਬਲਾ ਨੌਕਰਾਂ ਵਾਂਗ ਫੇਰੇ ਵੇ ਤੇਰੇ ਘਰ ਦੇ ਵਿੱਚ ਪਰੋਲੇ। ਤੇਰੀ ਬਾਰੀ ਦੇ ਵਿੱਚ ਬਾਬਲ ਮੇਰੇ ਗੁੱਡੀਆਂ ਪਟੋਲੇ ਨੇ, ਜਿਹੜਾ ਸਾਲੂ ਤੂੰ ਦਿੱਤਾ ਸੀ ਅਜੇ ਮੈਂ ਰੱਜ ਹੰਢਾਇਆ ਨਹੀਂ। ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ, ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ। Thank you so much.
Ma'am, ਬਹੁਤ ਖੂਬਸੂਰਤ ਆਵਾਜ਼ ਹੈ, ਇੰਨੇ ਸਾਲਾਂ ਬਾਅਦ ਆਵਾਜ਼ ਚੱਕੀ ਹੈ ਤੁਸੀਂ।
ਹੂੰ ਹਾਂਜੀ ਹਾਂਜੀ।
ਤੇ ਮੈਮ, ਕੀ ਹੁਣ ਆਸ਼ਵਾਸਨ, ਕੀ ਅ, ਧਾਲੀਵਾਲ ਜੀ ਆਸ਼ਵਾਸਨ ਦਵਾ ਗਏ ਹੈ ਤੇ ਇੰਨੇ ਸਾਲ ਬਾਅਦ ਜੋ ਆਵਾਜ਼ ਉਠਾਈ ਹੈ, ਕੀ ਲੱਗਦਾ ਸਰਕਾਰ ਤੁਹਾਡੀ ਮਦਦ ਕਰੇਗੀ?
ਬਿਲਕੁਲ ਕਰਨਗੇ ਜੀ। ਉਹਨਾਂ ਦੇ ਆਉਣ ਨਾਲ ਮੈਨੂੰ ਕਾਫੀ, ਕਾਫੀ ਨਹੀਂ, ਮੈਨੂੰ ਬਹੁਤ ਰਾਹਤ ਮਿਲੀ ਹੈ, ਬਹੁਤ ਜ਼ਿਆਦਾ ਰਾਹਤ ਮਿਲੀ ਹੈ ਕਿ ਉਹਨਾਂ ਨੇ ਜੋ ਮੈਨੂੰ ਕਿਹਾ ਹੈ ਕਿ ਭੈਣੇ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੇਰੀ ਪੂਰੀ ਮਦਦ ਕਰਾਂਗੇ ਕਾਨੂੰਨੀ ਲੜਾਈ ਲੜਨ 'ਚ। ਅਗਰ ਤਾਂ ਦੁਕਾਨਦਾਰ ਮੰਨ ਜਾਂਦੇ ਨੇ ਓਕੇ, ਨਹੀਂ ਮੰਨਦੇ ਤਾਂ ਕਾਨੂੰਨੀ ਲੜਾਈ ਲੜਨ 'ਚ ਤਾਂ ਮੈਂ ਮੈਨੂੰ ਪੂਰੀ ਉਮੀਦ ਹੈ ਸਰ। ਹਾਂਜੀ, ਉਮੀਦ ਜਾਗੀ ਹੈ ਜੀ, ਹੁਣ ਥੋੜ੍ਹਾ ਸਾਹ ਆਇਆ ਮੈਨੂੰ।
ਹੈ ਉਹ ਖੁਦ ਇਸੇ ਲਾਈਨ 'ਚ ਰਹੇ, ਕਲਾਕਾਰ ਹੈ। ਕਲਾਕਾਰਾਂ ਦੇ ਲਈ ਕਿਸ ਤਰੀਕੇ ਦੇ ਅ, ਜਿਹੜੇ ਯਤਨ ਹੈ ਉਹ ਕੀਤੇ ਜਾਣਗੇ?
ਨਹੀਂ ਨਹੀਂ, ਅਜੇ ਸਾਡੇ ਕੋਲ ਇੱਦਾਂ ਦੀ ਕੋਈ ਸਾਡੀ ਸਕੀਮ ਨਹੀਂ, ਪਰ ਨੇੜੇ ਭਵਿੱਖ 'ਚ ਸੀ ਐਮ ਸਾਹਿਬ ਕਿਉਂਕਿ ਖੁਦ ਆਰਟਿਸਟ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਇੱਦਾਂ ਦੀ ਕੋਈ ਪ੍ਰਪੋਜ਼ਲ ਲੈ ਕੇ ਆਉਣ। ਪਰ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰੂੰਗਾ, ਮੈਂ ਪਹਿਲਾਂ ਵੀ ਕੀਤੀ ਆ, ਕਿ ਜਿਹੜੇ ਇਸ ਵੇਲੇ ਪੰਜਾਬੀ ਦੇ ਬਹੁਤ ਵੱਡੇ ਗਾਇਕ ਸਾਡੇ ਕੋਲ ਗੁਰਦਾਸ ਮਾਨ ਜੀ ਨੇ, ਸਾਡੇ ਕੋਲ ਹੰਸਰਾਜ ਹੰਸ ਜੀ ਨੇ, ਹਰਭਜਨ ਮਾਨ ਜੀ ਹੈ, ਵਾਰਿਸ ਭਰਾ ਨੇ, ਸਾਡੇ ਕੋਲ ਅੱਜ ਦੇ ਯੁੱਗ ਵਿੱਚ ਬਹੁਤ ਮਹਿੰਗਾ ਆਰਟਿਸਟ ਦਲਜੀਤ ਦੋਸਾਂਝ ਹੈ, ਰਣਜੀਤ ਬਾਵਾ, ਕਿੰਨੇ ਕਿੰਨੇ ਗਾਇਕ ਅੱਜ ਕੱਲ੍ਹ ਸਾਡੇ, ਗਿੱਪੀ ਗਰੇਵਾਲ ਹੋਣੀ ਆ। ਮੇਰੀ ਸਭ ਨੂੰ ਬੇਨਤੀ ਹੈ ਕਿ ਯਾਰ ਤੁਸੀਂ ਇਹ ਜਿਹੜੇ ਪੰਜਾਬ ਦੇ ਪੁਰਾਣੇ ਆਰਟਿਸਟ ਆ, ਨਵੇਂ ਨਾਲ ਵੀ ਜੇ ਕਿਸੇ ਨਾਲ ਧੱਕਾ ਹੁੰਦਾ ਤੇ ਤੁਸੀਂ ਇਹਨਾਂ ਦੀ ਬਾਂਹ ਫੜਨ ਵਾਸਤੇ ਖੁਦ ਵੀ ਅੱਗੇ ਆਓ। ਅਸੀਂ ਤੁਹਾਡੇ ਨਾਲ ਆ, ਸਰਕਾਰ ਵੀ ਨਾਲ ਹੈ, ਔਰ ਇਹਨਾਂ ਲੋਕਾਂ ਨੂੰ ਵੀ ਨਾਲ ਆਉਣਾ ਚਾਹੀਦਾ। ਇਹਨਾਂ ਦਾ ਪਰਿਵਾਰਾਂ ਦੀ ਜੇ ਕਿਸੇ ਦੇ ਘਰ ਦੇ ਵਿੱਚ ਡੈਥ ਹੋ ਜਾਂਦੀ ਆ, ਇਹਨਾਂ ਦੀ ਆਪਾਂ ਬਾਂਹ ਫੜਿਆ ਕਰੀਏ। ਉਹਨਾਂ ਨੂੰ ਮੇਰੀ ਬੇਨਤੀ ਆ, ਔਰ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਆ ਕਿ ਉਹ ਵੀ ਇਸ ਪਰਿਵਾਰ ਦੀ ਜਿਹੜੀ ਆ ਸਿੱਧੀ ਇਹਨਾਂ ਨਾਲ ਗੱਲਬਾਤ ਕਰਕੇ, ਬੇਟੀ ਦਾ ਸਿੱਧਾ ਨੰਬਰ ਆ, ਫੇਸਬੁੱਕ 'ਤੇ ਨੰਬਰ ਆ, ਸਿੱਧੀ ਗੱਲ ਕਰਕੇ ਖੁਦ ਇਹਦੀ ਜਿਹੜੀ ਆ ਮਦਦ ਕਰਨ। ਅਸੀਂ ਤਾਂ ਕਾਨੂੰਨੀ ਤੌਰ 'ਤੇ ਮੈਂ ਤਾਂ ਹੀ ਡੀ ਸਾਹਿਬ ਨੂੰ ਅਤੇ ਡੀ ਸੀ ਪੀ ਸਾਹਿਬ ਆਲਮ ਸਾਹਿਬ ਨੂੰ ਨਾਲ ਲੈ ਕੇ ਆਇਆ ਕਿ ਅਸੀਂ ਜੋ ਵੀ ਹੋਇਆ ਇਹਨਾਂ ਦੀਆਂ ਦੁਕਾਨਾਂ ਤੋਂ ਕਬਜ਼ਾ ਛੁਡਾਉਣ ਲਈ ਪੂਰੀ ਜਿਹੜੀ ਆ ਉਹ ਕਾਰਵਾਈ ਕਰਾਂਗੇ ਕਾਨੂੰਨੀ ਤੌਰ 'ਤੇ। ਕਿਸੇ ਵੀ ਹਾਲਤ ਦੇ ਵਿੱਚ, ਫਿਰ ਸੁਣਿਓ, ਕਿਸੇ ਵੀ ਹਾਲਤ ਦੇ ਵਿੱਚ ਅਸੀਂ Gurmeet Bawa ਦੀਆਂ ਦੁਕਾਨਾਂ 'ਤੇ ਕਿਸੇ ਨੂੰ ਨਜਾਇਜ਼ ਕਬਜ਼ਾ ਜਿਹੜਾ ਉਹ ਨਹੀਂ ਕਰਦੇ।
Thank you sir.